ਭਾਵ ਕਿ ਸੰਗਤ ਨਾਲੋਂ ਉੱਚੇ ਨਹੀਂ। ਇਸ ਕਰਕੇ ਜਦੋਂ ਵੀ ਗੁਰੂ ਦੇ ਹਜ਼ੂਰੀ ਆਈਏ ਤਾਂ ਨਿਮਰਤਾ ਦੇ ਨਾਲ ਤੇ ਸੰਗਤ ਦੇ ਬਰਾਬਰ ਬੈਠੀਏ, ਨਾ ਕਿ ਉੱਚੇ ਹੋ ਕੇ ਬੈਠੀਏ।
ਧੰਨ
ਤੇ ਹੋਰ ਵੀ ਜਿਹੜਾ ਤੁਹਾਡਾ ਇਹ ਬੱਚਿਆਂ ਨੇ ਇਤਿਹਾਸ ਦੇ ਸੰਬੰਧ ਵਿੱਚ ਪੇਪਰ ਪਾਸ ਕਰਨੇ ਕੀਤੇ, ਉਹਨਾਂ ਨੂੰ ਨਾਮ ਵੀ ਦਿੱਤੇ ਗਏ ਨੇ ਤੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਚੁੱਕਿਆ ਗਿਆ ਹੈ। ਤੇ ਇਸੇ ਤਰ੍ਹਾਂ ਬੱਚਿਆਂ ਨੂੰ ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ ਜੋੜਦੇ ਨੇ, ਉਹ ਇਸੇ ਤਰ੍ਹਾਂ ਹੀ ਮਹਾਰਾਜ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਅੰਮ੍ਰਿਤ ਸੰਚਾਰ ਦੇ ਸਮਾਗਮ ਹੁੰਦੇ ਨੇ। ਸੋ ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਤੁਹਾਡੇ ਪਿੰਡ ਦਾ, ਤੁਹਾਡੇ ਨਗਰ ਦਾ। ਸੋ ਇਸੇ ਤਰ੍ਹਾਂ ਮਹਾਰਾਜ ਰਹਿਮਤ ਬਣਾਈ ਰੱਖਣ, ਕਿਰਪਾ ਬਣਾਈ ਰੱਖਣ। ਤੇ ਅੱਜ ਤੋਂ ਬਾਅਦ ਜਿਨ੍ਹਾਂ ਨੇ ਹੁਣ ਅੰਮ੍ਰਿਤ ਛਕ ਲਿਆ, ਗੁਰੂ ਧਾਰਨ ਕਰ ਲਿਆ, ਹੁਣ ਅੱਜ ਤੋਂ ਬਾਅਦ ਕਿਸੇ ਮੜ੍ਹੀਆਂ ਤੇ, ਕਿਸੇ ਕਬਰਾਂ ਤੇ ਜਾ ਕੇ ਮੱਥੇ ਨਹੀਂ ਟੇਕਣੇ। ਕੋਈ ਦੁੱਖ ਹੈ, ਕੋਈ ਤਕਲੀਫ ਹੈ, ਕੁਝ ਵੀ ਹੈ, ਸਾਡੇ ਲਈ ਤਾਂ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਕੋਈ ਕਹੀ ਜਾਏ ਬਾਬਾ ਜੀ ਫਲਾਣੀ ਜਗ੍ਹਾ ਤੋਂ ਆ, ਉੱਥੇ ਜੀ ਫਲਾਣਾ ਹੱਥ ਹੌਲਾ ਕਰਦਾ ਹੈ ਜੀ, ਉੱਥੇ ਜੀ ਪਾਣੀ ਦਿੰਦੇ ਨੇ ਜੀ, ਉੱਥੇ ਆਹ ਦਿੰਦੇ ਨੇ, ਉੱਥੇ ਜਾਂ ਇੰਨੇ ਦਿਨ ਤੁਸੀਂ ਚੌਂਕੀ ਭਰ ਆਓ, ਤੁਹਾਡੇ ਗੋਡੇ ਠੀਕ ਹੋ ਜਾਣਗੇ, ਜਾਂ ਕਿਤੇ ਸ਼ੂਗਰ ਖਤਮ ਹੋ ਜਾਊਗੀ। ਕੁਛ ਹੋਈ ਜਾਵੇ ਸੰਸਾਰ ਤੇ, ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਸਾਚੇ।
ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਮਹਾਨ ਕਿਰਪਾ ਦੇ ਨਾਲ ਪਿੰਡ ਘੋਗਲਾ, ਜ਼ਿਲ੍ਹਾ ਪਟਿਆਲਾ, ਨੇੜੇ ਰਾਜਪੁਰਾ, ਮਹਾਰਾਜ ਦੀ ਕਿਰਪਾ ਨਾਲ ਦੂਜਾ ਅਸੀਂ ਪ੍ਰੋਗਰਾਮ ਸਾਲਾਨਾ ਬੱਚਿਆਂ ਦਾ ਕਰ ਰਹੇ ਹਾਂ।
ਪਹਿਲੇ ਅਗਲੇ ਪਿਛਲੇ ਸਾਲ ਕਰਿਆ ਸੀ, ਐਤਕੀਂ 25 ਵਿੱਚ ਵੀ ਮਹਾਰਾਜ ਦੀ ਕਿਰਪਾ ਨਾਲ ਬੱਚਿਆਂ ਨੂੰ ਬੁੱਕਾਂ ਵੰਡੀਆਂ ਗਈਆਂ ਨੇ। ਤੇ ਸਾਡੇ ਨਾਲ ਜਿਹੜੇ ਬੱਚੇ ਗਰੁੱਪ ਸਾਡੇ ਆਏ ਆ, ਪਿੰਡ ਜਡੌਲੀ, ਪਿੰਡ ਹਰਪਾਲਪੁਰਾ ਤੇ ਰਾਜਪੁਰੇ ਦੇ ਬੱਚੇ ਕੁਝ, ਕੁਝ ਬੱਚੇ ਸਾਡੇ ਅਮਲੋਹ ਤੋਂ ਬੇਟੀ ਸਾਡੇ ਕੋਲ ਆਈ ਆ, ਜਾਂ ਮੰਡੀ ਗੋਬਿੰਦਗੜ੍ਹ ਲਾਗੋਂ। ਸੋ ਮਹਾਰਾਜ ਕਿਰਪਾ ਕਰਨ, ਜਿੰਨੇ ਬੱਚਿਆਂ ਨੂੰ ਅਸੀਂ ਪਹਿਲਾਂ ਬੁੱਕਾਂ ਵੰਡੀਆਂ ਸੀ, ਬੁੱਕਾਂ ਵੰਡ ਕੇ ਉਹਨਾਂ ਤੋਂ ਪੇਪਰ ਲਿੱਤਾ, ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੂੰ ਇਨਾਮ ਵੀ ਦਿੱਤੇ ਤੇ ਨਾਲ ਬੱਚਿਆਂ ਨੂੰ ਸਾਈਕਲ ਦਿੱਤੇ ਗਏ ਇਨਾਮਾਂ ਦੇ ਅੰਦਰ, ਤੇ ਬੱਚਿਆਂ ਨੂੰ ਪ੍ਰਬੰਧਕ ਕਮੇਟੀ ਵੱਲੋਂ, ਇੱਥੇ ਸਮੂਹ ਸੰਗਤ ਵੱਲੋਂ। ਸੋ ਮਹਾਰਾਜ ਕਿਰਪਾ ਕਰਨ, ਇਹ ਦੂਸਰੀ ਵਾਰ ਸਾਲ 'ਚ ਪ੍ਰੋਗਰਾਮ ਹੋ ਰਿਹਾ। ਪਿਛਲੇ ਸਾਲ ਵੀ ਵਧੀਆ ਇਨਾਮ ਦਿੱਤੇ ਸੀ ਵੱਡਾ ਪ੍ਰੋਗਰਾਮ ਕਰਕੇ, ਤੇ ਇਸ ਸਾਲ ਵੀ। ਅੱਜ 13 ਜੁਲਾਈ 2025 ਆ, ਦਿਨ ਐਤਵਾਰ, ਮਹਾਨ ਅੰਮ੍ਰਿਤ ਸੰਚਾਰ ਵੀ ਹੋ ਰਿਹਾ। ਅਤੀ ਤੋਂ ਪੰਜ ਪਿਆਰੇ ਸਾਹਿਬਾਨ ਜੀ ਪਹੁੰਚੇ ਹੋਏ ਆ ਤੇ ਅੰਮ੍ਰਿਤ ਬੁਲਾਕੀ ਵੀ ਕਾਫੀ ਪਹੁੰਚੇ ਹੋਏ ਆ। ਅੰਮ੍ਰਿਤ ਸੰਚਾਰ ਵੀ ਹੋਣਾ ਨਾਲ ਤੇ ਬੱਚਿਆਂ ਦਾ ਪ੍ਰੋਗਰਾਮ ਹੋ ਕੇ ਹਟਿਆ। ਦਾਸ ਦੇ ਨਾਲ ਇੱਥੋਂ ਦੇ ਪੰਚਾਇਤ ਭਾਈ ਸਰਪੰਚ ਜੀ ਖੜੇ ਆ, ਭਾਈ ਗੁਰਵਿੰਦਰ ਸਿੰਘ ਖਾਲਸਾ ਜੀ, ਤੇ ਨਾਲ ਭਾਈ ਗੁਰਵਿੰਦਰ ਸਿੰਘ ਜੀ ਜਿਹੜੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਤੇ ਦਰਸ਼ਨ ਸਿੰਘ ਖਾਲਸਾ ਜੀ ਇੱਥੋਂ ਨਗਰ ਤੋਂ, ਸਾਰੇ ਗੁਰਮੁਖ ਪਿਆਰੇ, ਪ੍ਰਬੰਧਕ ਕਮੇਟੀ ਸਾਰੀ ਖੜੀ ਆ, ਪੰਚਾਇਤ ਮੈਂਬਰ, ਤੇ ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਇਸ ਪ੍ਰੋਗਰਾਮ ਦੇ ਅੰਦਰ। ਸੋ ਇਸ ਨਗਰ ਨੇ ਬਾਹਰਲੇ ਬੱਚਿਆਂ ਨੂੰ ਵੀ ਤੇ ਪਿੰਡ ਦੀ ਸੰਗਤ ਬੱਚਿਆਂ ਨੂੰ ਵੀ ਵਧੀਆ ਇਨਾਮ ਜਿਹੜੇ ਦਿੱਤੇ ਗਏ ਆ। ਇੱਥੋਂ ਦੇ ਸਮੂਹ ਨੌਜਵਾਨ, ਇੱਥੋਂ ਦੇ ਬੀਬੀਆਂ, ਭੈਣ, ਬੱਚੇ ਸਭ ਨੇ ਬਹੁਤ ਸੇਵਾ ਕੀਤੀ ਆ ਮਹਾਰਾਜ ਦੀ ਕਿਰਪਾ ਨਾਲ। ਸਤਿਗੁਰੂ ਦਇਆ ਕਰਨ, ਇਸ ਪਿੰਡ ਨੂੰ, ਨਗਰ ਨੂੰ ਚੜ੍ਹਦੀ ਕਲਾ ਬਖਸ਼ਣ। ਸੋ ਮਹਾਰਾਜ ਕਿਰਪਾ ਕਰਨ ਜੀ, ਇਹੋ ਜਿਹੇ ਕੌਮ ਦੇ ਕਾਰਜ ਕਰਦੇ ਰਹੀਏ। ਸਾਡੀ ਆਉਣ ਵਾਲੀ ਪਨੀਰੀ ਜਿਹੜੀ ਆ, ਉਹ ਅੱਗੇ ਇਤਿਹਾਸ ਤੋਂ, ਆਪਣੇ ਨਸ਼ਿਆਂ ਤੋਂ ਬਚਣ, ਇਤਿਹਾਸ ਤੋਂ ਜਾਣੂ ਹੋ ਕੇ ਆਪਣਾ ਜੀਵਨ ਬਣਾਉਣ ਜੀ। ਸਤਿਗੁਰ ਦਇਆ ਕਰਨ, ਮਹਾਰਾਜ ਦੀ ਕਿਰਪਾ ਕਰਕੇ ਸੇਵਾ ਲੈਂਦੇ ਰਹਿਣ। ਅਗਲਾ ਪ੍ਰੋਗਰਾਮ ਜਿਹੜਾ ਉਹ ਖਾਨਪੁਰ ਘੋਗਲਾ ਵਿਖੇ ਆ। ਅਗਲਾ ਕੈਂਪ ਜਿਹੜਾ ਉਹ ਅੱਗੇ ਆਪ ਜੀ ਨੂੰ ਅੱਗੇ ਦੱਸਦੇ ਜਾਵਾਂਗੇ। ਸਤਿਗੁਰੂ ਜੀ ਦਇਆ ਕਰਕੇ ਇਹ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਬੇਟੇ ਆਪਣਾ? ਗੁਰਕੀਰਤ ਸਿੰਘ। ਉਮਰ ਕਿੰਨੀ ਆ? 7 ਸਾਲ ਦੀ ਸੰਗਤ ਜੀ ਉਮਰ ਆ ਬੱਚੇ ਦੀ। ਤੇ ਅਸੀਂ ਅੰਮ੍ਰਿਤ ਸੰਚਾਰ ਚ ਨਾਂ ਲਿਖ ਰਹੇ। ਭਾਈ ਸਾਹਿਬ ਜੀ ਆ, ਕਿੱਥੋਂ ਭਾਈ ਸਾਹਿਬ ਆਪਾਂ? ਜੰਡੌਲੀ ਪਿੰਡ ਤੁਹਾਡਾ ਬੇਟਾ। ਤੇ 7 ਸਾਲ ਦੀ ਉਮਰ ਸੋਚੋ ਹੁਣ ਕਿਹਦੀ ਸੀ? ਉਹਨਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮੈਂ ਬੇਨਤੀ ਕਰ ਦਿੰਦਾ, ਤੇ ਉਦੋਂ ਉਹਨਾਂ ਨੇ ਅੰਮ੍ਰਿਤ ਛਕਿਆ। ਜਿਹੜੇ ਇੰਨੀਆਂ ਉਮਰਾਂ ਦੇ ਹੋ ਗਏ, ਅਜੇ ਕਹਿੰਦੇ ਫੇਰ ਛਕ ਲਾਂਗੇ। ਅੱਜ ਬੱਚਾ 7 ਸਾਲ ਦੀ ਉਮਰ 'ਚ ਅੰਮ੍ਰਿਤ ਛਕਣ ਲਈ ਖੜਾ ਆ, ਲਾਈਨ 'ਚ ਲੱਗਿਆ, ਪੁਕਾਰ ਦੇ ਰਹੀ ਸੀ। ਗੁਰੂ ਕੇ ਪਿਆਰਿਓ, ਆਪਣੇ ਬੱਚਿਆਂ ਨੂੰ ਸੰਭਾਲੀਏ। ਧੰਨਵਾਦ ਵੀਰ ਦਾ, ਜਿਹੜਾ ਆਪਣੇ ਬੱਚੇ ਨੂੰ 7 ਸਾਲ ਦੀ ਉਮਰ 'ਚ ਅੰਮ੍ਰਿਤ ਛਕਣ ਲਈ ਆਇਆ। ਪਿੰਡ ਭੋਗਲਾ, ਅੱਜ 13 ਜੁਲਾਈ 2025 ਆ। ਮਹਾਰਾਜ ਕਿਰਪਾ ਕਰਨ ਜੀ, ਇਹ ਸਾਡੀ ਕੌਮ ਦੇ ਹੀਰੇ ਆ। ਉਹ ਕਮਾਲ, ਇਹ ਬੱਚਾ ਆ ਵੀਰ ਨੂੰ ਪ੍ਰੇਰਿਤ ਕਰਕੇ ਲਿਆ ਵੀ ਮੈਂ ਅੰਮ੍ਰਿਤ ਛਕਣਾ, ਤੂੰ ਵੀ ਛਕ। ਏਦਾਂ ਹੀ ਹੈ ਜੀ।
ਵਾਹਿਗੁਰੂ।
ਤੁਹਾਡੀ ਸਿੰਘਣੀ ਵੀ ਆਈ ਆ, ਲੈ ਆਓ ਭੈਣ ਕਿਹੜੀ ਆ। ਆ ਜਾ ਭੈਣੇ, ਇੱਕ ਮਿੰਟ ਆਈ।
ਵਾਹਿਗੁਰੂ।
ਸੰਗਤ ਜੀ, ਆ ਭੈਣ ਆ, ਇਹਦਾ ਬੱਚਾ ਹੈ ਜਿਹਦੀ ਭੋਗਲੇ ਪਿੰਡ ਬੈਠੇ ਆ, ਕਕਾਰ ਵੰਡ ਰਹੇ ਸੀ। ਮੈਨੂੰ ਤਾਂ ਜਿਹੜਾ 7 ਸਾਲ ਕਹੀ ਨਾ ਉਮਰ ਉਹਨੇ ਬੱਚੇ ਨੇ, ਤੇ ਮੈਂ ਬਾਬਾ ਫਤਿਹ ਸਿੰਘ ਚੇਤੇ ਆ ਗਿਆ, ਜਿਹੜੇ ਬਾਬਾ ਜੀ ਨੇ ਨੀਹਾਂ 'ਚ ਖੜ ਕੇ ਆਪਣੇ ਗੋਡੇ ਛੁਡਾਏ। ਸਾਨੂੰ ਜ਼ਰੂਰ ਯਾਰ ਸੋਚਣਾ ਚਾਹੀਦਾ, ਅਸੀਂ ਸਿੱਖ ਆ।
ਵਾਹਿਗੁਰੂ, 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 ਧੰਨ
ਅੱਛਾ।
ਵਾਹਿਗੁਰੂ।
ਤੂੰ ਵੀ ਜਾਣੀ ਆ।
ਵਾਹਿਗੁਰੂ।
ਸਾਧ ਸੰਗਤ ਜੀ, ਸਾਡੇ ਕੋਲ ਮਾਤਾ ਆਈ ਆ,
ਵਾਹਿਗੁਰੂ।
ਬੜੀ। ਇਹ ਮਾਤਾ ਨੇ, ਅਸੀਂ ਕਕਾਰ ਵੰਡ ਰਹੇ ਹਾਂ ਭੋਗਲੇ ਪਿੰਡਾਂ ਚ ਅੰਮ੍ਰਿਤ ਛਕਾਇਆ, 13 ਜੁਲਾਈ 2025 ਆ। ਤੇ ਮਾਤਾ ਕਹਿੰਦੀ ਵੀ ਉਮਰ ਬਹੁਤ ਹੋ ਗਈ। ਕਿੰਨੀ ਉਮਰ ਹੋ ਗਈ ਮਾਤਾ ਜੀ?
ਵਾਹਿਗੁਰੂ।
ਹੈਂ? 60 ਤੋਂ ਉੱਪਰ ਆ, ਜ਼ਿਆਦਾ ਉੱਪਰ ਆ। ਸਮਝ ਲਓ ਵੀ ਮਾਤਾ ਦੇ ਪਾਤਸ਼ਾਹ ਕਿਰਪਾ ਹੋਈ। ਤੇ ਮੈਂ ਮਾਤਾ ਨੂੰ ਕਹਿ ਰਿਹਾ ਸੀ ਵੀ ਹੁਣ ਤਾਂ ਕੰਮ ਦੂਜਾ ਗਾਹਾਂ ਜਾਣ ਵਾਲਾ। ਆਵੇ ਦੱਸਦੇ ਕਹਿੰਦੇ ਹਾਂ। ਆਂਦੇ ਅਨਾਉਂਸਮੈਂਟ ਤੁਸੀਂ ਕਰਨ ਗਏ ਸੀ, ਮੈਂ ਸੁਣੀ ਅਨਾਉਂਸਮੈਂਟ, ਮੈਂ ਵੀ ਅੰਮ੍ਰਿਤ ਛਕਣਾ, ਮਰ ਤਾਂ ਜਾਣਾ ਹੀ ਆ। ਏਦਾਂ ਮਾਤਾ ਨੇ ਕਿਹਾ ਮੈਨੂੰ। ਤੇ ਮਹਾਰਾਜ ਦਇਆ ਕਰਨ, ਮੈਂ ਜਿੰਨੇ ਵੀ ਸਿਆਣੇ ਬਜ਼ੁਰਗ ਨੇ ਉਹਨਾਂ ਨੂੰ ਬੇਨਤੀ ਕਰਦਾ, ਗੁਰੂ ਵਾਲੇ ਬਣ ਕੇ ਜਾਈਏ, ਹੁਣ ਗੁਰੂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣ ਕੇ ਜਾਈਏ, ਪਾਤਸ਼ਾਹ ਕਿਰਪਾ ਹੋਵੇ। ਹਾਂਜੀ, ਲਾਓਗੇ ਮਹਾਰਾਜ, ਹੁਣ ਤਾਂ ਵਧੀਆ ਗੁਰੂ ਸਾਹਿਬ ਨੂੰ ਅੰਮ੍ਰਿਤ ਛਕ ਕੇ ਜਾਓਗੇ। ਠੀਕ ਹੈ ਜੀ, ਸਾਧ ਸੰਗਤ ਜੀ, ਸੇਵਾ ਕਰਵਾ ਰਹੇ ਹਾਂ।
ਵਾਹਿਗੁਰੂ, ਵਾਹਿਗੁਰੂ,
ਠੀਕ ਹੈ ਜੀ।
ਵਾਹਿਗੁਰੂ।
ਬੋਲੇ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਪਿਆਰਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ, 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 ਪਿਆਰਾ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਪਿਆਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉਹ ਬੱਚੇ ਬੈਠ।
ਧੰਨ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਛਕੋ ਜੀ ਸਮੋਸੇ।
ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ।
ਆ ਜਾਓ ਤੁਸੀਂ, ਬਹਿ ਜਾਓ ਜੀ।
ਵਾਹਿਗੁਰੂ।
ਆ ਜਾਓ, ਆ ਜਾਓ।
ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ।
ਅਰਮਾਨ, ਉਧਰ।
ਵਾਹਿਗੁਰੂ।
ਪਲੇਟ ਦੇ ਦੇ ਨਾਲ, ਪਲੇਟ ਲੈ।
ਵਾਹਿਗੁਰੂ।
ਪਲੇਟ ਦੇ ਯਾਰ।
ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਬੱਚਿਆਂ ਦੀ ਸਮਾਪਤੀ ਤੋਂ ਬਾਅਦ ਇੱਧਰ ਬੱਸਾਂ ਵੀ ਬੱਚੇ ਆ ਜਿਹੜੇ ਆ। ਚਲੋ ਬੈਠੋ ਬਈ ਆਪਣੀ ਗੱਡੀ 'ਚ।
ਵਾਹਿਗੁਰੂ, ਵਾਹਿਗੁਰੂ।
ਚਲੋ, ਚਲੋ ਪੁੱਤ, ਚਲੋ। ਉਹ ਬੇਟੇ, ਤੂੰ ਬਾਹਰ ਆ।
ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ।
ਬੈਠੋ ਪੁੱਤ, ਬੈਠੋ ਗੱਡੀ 'ਚ ਆਪਣੀ 'ਚ।
ਵਾਹਿਗੁਰੂ।
ਹਾਂ ਬਈ, ਠੀਕ ਹੋ?
ਵਾਹਿਗੁਰੂ।
ਜੈਕਾਰਾ ਲਾ ਦੋ ਫਿਰ।
ਵਾਹਿਗੁਰੂ।
ਮਗਰ ਤੇਰੇ ਕੋਈ ਦਿਖਦਾ ਨਹੀਂ ਹੈਗਾ।
ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਉਹ ਤੂੰ ਕੇਲੇ ਖਾਈ ਜਾਂਦਾ ਜੇ। ਚੱਲ ਠੀਕ।
ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।